ਸਤਿ ਸ੍ਰੀ ਅਕਾਲ, ਤੁਸੀਂ ਦੇਖ ਰਹੇ ਹੋ Takhat Panjab, ਮੈਂ ਤੁਹਾਡੇ ਨਾਲ ਸੁਖਵਿੰਦਰ ਸਿੰਘ, ਮੇਰੇ ਨਾਲ ਉੱਘੇ ਸਿਆਸੀ ਮਾਹਰ ਮਾਲਵਿੰਦਰ ਸਿੰਘ ਮਾਲੀ ਮੌਜੂਦ ਨੇ। ਕੁਝ ਅਹਿਮ ਮੁੱਦਿਆਂ ਦੇ ਉੱਤੇ ਅਸੀਂ ਚਰਚਾ ਕਰਾਂਗੇ। ਉਮੀਦ ਹੈ ਕਿ ਤੁਸੀਂ ਆਪਣੇ ਵਿਚਾਰ ਸੁਣਨ ਤੋਂ ਬਾਅਦ ਪੰਜਾਬੀ 'ਚ ਕਮੈਂਟ ਕਰੋਗੇ ਤੇ ਲਾਈਕ ਸ਼ੇਅਰ ਜ਼ਰੂਰ ਕਰੋ। ਸਵਾਗਤ ਹੈ ਤੁਹਾਡਾ ਮਾਲੀ ਸਾਹਿਬ।
ਸ਼ੁਕਰੀਆ ਸੁਖਵਿੰਦਰ ਜੀ।
ਧੰਨਵਾਦ। ਮਾਲੀ ਸਾਹਿਬ, ਪਿਛਲੇ ਕੁਝ ਦਿਨਾਂ ਤੋਂ ਜਦੋਂ ਤੋਂ ਕਾਂਗਰਸ ਤੇ aam aadmi party ਦੇ ਗੱਠਜੋੜ ਦੀ ਗੱਲ ਤੁਰ ਰਹੀ ਹੈ, ਲਗਾਤਾਰ ਨਵਜੋਤ ਸਿੰਘ ਸਿੱਧੂ ਪੰਜਾਬ 'ਚ ਕਾਂਗਰਸ ਦੇ ਸੈਂਟਰ ਦੇ ਵਿੱਚ ਨਜ਼ਰ ਆਉਂਦੇ ਨੇ, ਜਾਂ ਕਹਿ ਲਈਏ ਕਿ ਪੰਜਾਬ ਦੀ ਜਿਹੜੀ ਕਾਂਗਰਸ ਲੀਡਰਸ਼ਿਪ ਆ ਉਹਦੇ ਤੋਂ ਖਫਾ ਵੀ ਨਜ਼ਰ ਆਉਂਦੇ ਨੇ। ਪੰਜਾਬ ਦੇ ਇੰਚਾਰਜ ਆਏ ਹੋਏ ਨੇ, ਉਹਨਾਂ ਦੇ ਨਾਲ ਵੀ ਗੱਲਬਾਤ ਹੋ ਚੁੱਕੀ ਹੈ। navjot sidhu ਆਪਣੇ ਤੌਰ ਦੇ ਉੱਤੇ ਟਵੀਟ ਵਗੈਰਾ ਕਰ ਰਹੇ ਨੇ ਜਾਂ ਜਿਸ ਵੀ ਢੰਗ ਦੇ ਨਾਲ ਆਪਣੀ ਸਿਆਸਤ ਨੂੰ ਅੱਗੇ ਵਧਾ ਰਹੇ ਨੇ। ਕੀ ਇਹ ਸਮਾਂ ਜਿਹੜਾ ਜਿਸ ਏਜੰਡੇ ਦੀ navjot sidhu ਵਾਰ-ਵਾਰ ਗੱਲ ਕਰ ਰਹੇ ਨੇ, ਕੀ ਇਹ ਸਮਾਂ ਹੈ ਕਿ ਉਸ ਏਜੰਡੇ ਨੂੰ ਅੱਗੇ ਵਧਾਇਆ ਜਾਵੇ? ਕਿਉਂਕਿ ਲੋਕ ਸਭਾ ਇਲੈਕਸ਼ਨਸ ਨੇ, ਇਹਨਾਂ ਇਲੈਕਸ਼ਨਾਂ ਦੇ ਵਿੱਚ ਪੰਜਾਬ ਦੀ ਉਸ ਤਰੀਕੇ ਦੀ ਜਾਂ ਇਹਨਾਂ ਸੀਟਾਂ ਦੀ ਉਸ ਤਰੀਕੇ ਨਾਲ ਭੂਮਿਕਾ ਕੇਂਦਰੀ ਸਿਆਸਤ 'ਚ ਨਹੀਂ ਵੇਖੀ ਜਾਂਦੀ। ਜਾਂ ਇਹ ਕਹਿ ਲਈਏ ਕਿ ਨਵਜੋਤ ਸਿੰਘ ਸਿੱਧੂ ਨੂੰ ਇਹ ਮੁੱਦੇ ਜਿਹੜੇ ਨੇ ਜਿਨ੍ਹਾਂ ਦੀ ਉਹ ਗੱਲ ਕਰ ਰਹੇ ਨੇ, ਉਹ ਵਿਧਾਨ ਸਭਾ ਚੋਣਾਂ ਦੇ ਦੌਰਾਨ ਹੀ ਉਠਾਉਣੇ ਚਾਹੀਦੇ ਨੇ। ਹਾਲ ਦੀ ਘੜੀ ਸਿਰਫ ਉਹਨਾਂ ਨੂੰ ਕੇਂਦਰੀ ਸਿਆਸਤ ਦੇ ਉੱਤੇ ਫੋਕਸ ਰੱਖ ਕੇ ਜਿਹੜਾ ਉਹ ਪੰਜਾਬ ਦੇ ਮੁੱਦਿਆਂ ਨੂੰ ਉਭਾਰਨਾ ਚਾਹੀਦਾ। ਕੁਝ ਇਸ ਤਰੀਕੇ ਦੇ ਨਾਲ ਸਵਾਲ ਉੱਠਦੇ ਨੇ ਜਦੋਂ।
ਸੁਖਵਿੰਦਰ ਜੀ, ਇਹ ਸਾਰੇ ਮਸਲੇ ਦੇ ਦੋ ਪੱਖ ਨੇ।
ਹੂੰ
ਪਹਿਲਾ ਪੱਖ ਤਾਂ ਹੈਗਾ ਨਵਜੋਤ ਸਿੰਘ ਸਿੱਧੂ ਜਦੋਂ aam aadmi party ਦੀ ਸਿਆਸਤ ਆ, ਉਹਨਾਂ ਦੇ ਚੋਣ ਵਾਅਦੇ ਨੇ, ਉਹਨਾਂ ਤੇ ਹਮਲਾ ਕਰਦਾ, ਉਹਨਾਂ ਨਾਲੋਂ ਨਿਖੇੜਾ ਕਰਦਾ, ਦੋ ਪੱਖਾਂ ਤੋਂ ਨਿਖੇੜਾ ਕਰਦਾ।
ਹੂੰ
ਇੱਕ ਤਾਂ ਵੀ ਜਿਹੜੇ ਤੁਸੀਂ ਵਾਅਦੇ ਕੀਤੇ ਸੀ ਉਹ ਪੂਰੇ ਕਿਉਂ ਨਹੀਂ ਕੀਤੇ, ਦੂਜਾ ਉਹ ਨਿਖੇੜਾ ਇਹ ਕਰਦਾ ਵੀ ਇਹ ਮੁੱਦੇ ਪੰਜਾਬ ਦੇ ਆਹ ਨੇ ਤੇ ਇਹਨਾਂ ਦਾ ਹੱਲ ਕੀ ਆ, ਜਵਾਬ ਦਿਓ।
ਹੂੰ ਹੂੰ
ਇਹਦਾ ਸਾਈਡ ਇਫੈਕਟ ਆ ਜਿਹੜਾ ਉਹ ਮੌਜੂਦਾ ਕਾਂਗਰਸ ਤੇ ਵੀ ਹੁੰਦਾ,
ਹੂੰ
ਕਿਉਂਕਿ ਮੌਜੂਦਾ ਕਾਂਗਰਸ ਨੇ ਨਵਜੋਤ ਸਿੰਘ ਸਿੱਧੂ ਦਾ ਏਜੰਡਾ ਨਕਾਰਿਆ ਹੋਇਆ ਸੀ ਵਿਧਾਨ ਸਭਾ ਚੋਣਾਂ ਦੇ।
ਹੂੰ
ਇਹਨਾਂ ਨੇ ਦਲਿਤ ਪੱਤਾ ਖੇਡਿਆ ਜਾਂ ਰਸਮੀ ਜਿਹੜਾ ਵਿਰੋਧ ਹੁੰਦਾ ਉੱਤਰ ਕਾਟੋ ਮਾਈ ਚੜਾ ਵਾਲਾ, ਉਹ ਲੜਾਈ ਕੀਤੀ। ਇਸੇ ਕਰਕੇ ਮੌਜੂਦਾ ਕਾਂਗਰਸ ਆ ਜਿਹੜੀ ਉਹ ਪੰਜਾਬ ਦੀ aam aadmi party ਦਾ ਨੀਤੀਆਂ ਪੱਖੋਂ, ਫੈਸਲਿਆਂ ਪੱਖੋਂ ਕੋਈ ਵਿਰੋਧ ਕਰਨ ਦੇ ਸਮਰੱਥ ਨਹੀਂ, ਕਿਉਂਕਿ ਇਹਨਾਂ ਨੇ ਵੀ ਲਗਭਗ bhagwant mann ਨੇ ਕੋਈ ਨੀਤੀ ਬਦਲੀ ਨਹੀਂ ਪਿਛਲੀਆਂ ਸਰਕਾਰਾਂ ਦੀ, ਚਾਹੇ ਉਹ ਰੇਤੇ ਵਾਲੇ ਆ, ਟਰਾਂਸਪੋਰਟ ਬਾਰੇ ਆ, ਚਾਹੇ ਸ਼ਰਾਬ ਬਾਰੇ ਆ, ਜਾਂ ਬਾਕੀ ਗੱਲਾਂ ਬਾਰੇ ਆ।
ਹੂੰ ਹੂੰ
ਠੀਕ ਆ, ਇੱਕ ਇਸ਼ਤਿਹਾਰਬਾਜ਼ੀ ਦੀ ਸ਼ਰਮ ਲਾਤੀ, ਮਤਲਬ ਸਿਰੇ ਲਾਤਾ ਜਿਹਨੂੰ ਜਿਹਦਾ ਵਿਰੋਧ ਕਰਦਾ ਹੁੰਦਾ ਸੀ।
ਹੂੰ
ਦੂਜੀ ਗੱਲ 300 ਯੂਨਿਟ ਬਿਜਲੀ ਦਿੱਤੀ ਹੈ।
ਹੂੰ
ਦੂਜਾ ਜਿਹੜਾ ਉਹਦਾ ਪੱਖ ਆ ਉਹ ਹੈਗਾ ਇੰਡੀਆ ਗੱਠਜੋੜ ਵਾਲਾ।
ਹੂੰ
ਮਤਲਬ ਨਵਜੋਤ ਸਿੰਘ ਸਿੱਧੂ ਉਦੋਂ ਵੀ ਕਹਿੰਦਾ ਸੀ ਪੰਜਾਬ 'ਚ ਬਦਲਾਅ ਦੀ ਲੋੜ ਆ। ਪੰਜਾਬ ਕਾਂਗਰਸ ਸਹਿਮਤ ਨਹੀਂ ਸੀ ਇਸ ਨਾਲ, ਉਹ ਬਦਲਣ ਨੂੰ ਤਿਆਰ ਨਹੀਂ ਸੀ। ਉਹ ਬਦਲਾਅ ਗਰੰਟੀ ਵਾਲਾ ਆ ਗਿਆ, ਹੁਣ ਮੁੜ ਕੇ ਉਹ ਬਦਲਾ ਬਣਿਆ ਫਿਰਦਾ। ਹੁਣ ਜਦੋਂ ਉਹ ਇੰਡੀਆ ਗੱਠਜੋੜ ਦੀ ਵਕਾਲਤ ਕਰਦਾ, ਉਹ ਕਹਿੰਦਾ ਵੱਡੇ ਦੁਸ਼ਮਣ ਨੂੰ ਮਾਰਨ ਲਈ ਸਾਨੂੰ ਸਾਰਿਆਂ ਨੂੰ ਇਕੱਠਾ ਹੋਣਾ ਚਾਹੀਦਾ। ਇਸ ਕਰਕੇ ਉਹ ਕਾਂਗਰਸ ਤੇ aam aadmi party ਦੇ ਗੱਠਜੋੜ ਦੀ ਵਕਾਲਤ ਕਰਦਾ, ਜਿਹਦੇ ਸਮਰਥਨ ਚ ਕਾਂਗਰਸ ਹਾਈ ਕਮਾਂਡ ਵੀ ਆ, ਕਿਉਂਕਿ ਪੰਜਾਬ ਦੇ ਵਿੱਚੋਂ ਕਾਂਗਰਸ ਹਾਈ ਕਮਾਂਡ ਦਾ ਜਿਹੜਾ ਇੰਡੀਆ ਜੋੜ ਦਾ ਗੱਠਜੋੜ ਦਾ ਮਤਲਬ ਮੁੱਦਾ ਉਹਨੂੰ ਲਾਗੂ ਕਰ ਰਿਹਾ। ਇੱਥੇ ਉਹਦਾ ਪੰਜਾਬ ਕਾਂਗਰਸ ਨਾਲ ਭੇੜ ਆ ਰਿਹਾ, ਕਿਉਂਕਿ ਪੰਜਾਬ ਕਾਂਗਰਸ ਕਹਿੰਦੀ ਅਸੀਂ ਗੱਠਜੋੜ ਕਰਨਾ ਨਹੀਂ। ਇਹਦੇ ਵਿੱਚ ਵੱਡਾ ਨੁਕਤਾ ਜਿਹੜਾ ਭਰਮਾ ਜਾਂ ਸਾਡੀ ਗਲਤ ਸਮਝ ਆ, ਉਹ ਇਹ ਆ ਜਿਹੜਾ ਤੁਸੀਂ ਵੀ ਸਵਾਲ ਪੁੱਛਿਆ ਵੀ ਲੋਕ ਸਭਾ ਦੀ ਚੋਣ ਹੋ ਰਹੀ ਆ। ਲੋਕ ਸਭਾ ਦੀ ਚੋਣ ਆ ਜਿਹੜੀ ਮੁਲਕ ਦੀ ਹਾਲਤ ਨੂੰ ਬਦਲਣ ਲਈ ਆ, ਉਹ ਹੁਣ ਪੰਜਾਬ ਦੇ ਮੁੱਦੇ ਕਿਉਂ ਉਠਾਉਂਦਾ? ਪਹਿਲੀ ਗੱਲ ਤਾਂ ਇਹ ਆ, ਜਦੋਂ ਗੱਠਜੋੜ ਹੋਊਗਾ, ਉਹ ਗੱਠਜੋੜ ਹੋਊਗਾ ਜਿਹੜਾ ਇੱਕ ਉਹਦੇ ਦੋ ਨੁਕਤੇ ਨੇ। ਇੱਕ ਤਾਂ ਇਹ ਆ ਵੀ ਇੱਕ ਦੇ ਖਿਲਾਫ ਇੱਕ ਉਮੀਦਵਾਰ ਖੜਾ ਕਰਨਾ। ਦੂਜਾ ਸਭ ਤੋਂ ਵੱਡਾ ਅਹਿਮ ਨੁਕਤਾ ਕਾਮਨ ਮਿਨੀਮਮ ਪ੍ਰੋਗਰਾਮ, ਘੱਟੋ ਘੱਟ ਸਾਂਝਾ ਪ੍ਰੋਗਰਾਮ। ਜਿਹੜੇ ਪੰਜਾਬ ਦੇ ਕਾਂਗਰਸੀ ਜਾਂ ਕੁਝ ਹੋਰ ਆਲੋਚਕ ਜਿਹੜੇ ਇਹ ਕਹਿੰਦੇ ਨੇ ਵੀ ਜੇ ਗੱਠਜੋੜ ਹੋ ਗਿਆ ਫੇਰ ਤਾਂ ਪਾਰਟੀਆਂ ਇੱਕ ਹੋਣਗੀਆਂ ਜੀ, ਫੇਰ ਤਾਂ ਇਹ ਇੱਕ ਦੂਜੇ ਦੀ ਸਿਫਤ ਕਰਨਗੀਆਂ। ਕਿਉਂ ਕਰਨਗੀਆਂ ਜੀ ਇੱਕ ਦੂਜੇ ਦੀ ਸਿਫਤ? ਇਹ ਮੋਦੀ ਵਿਰੋਧੀ, ਉਹ ਹਿੰਦੂਤਵੀ ਸਿਆਸਤ ਵਿਰੋਧੀ ਜਿਹੜਾ ਸਾਂਝਾ ਪ੍ਰੋਗਰਾਮ ਹੋਊ, ਲੋਕ ਸਭਾ ਦੀ ਚੋਣ ਉਹਦੇ ਉੱਤੇ ਖੜ ਕੇ ਲੜਨਗੀਆਂ, ਉਸ ਸਾਂਝੇ ਪ੍ਰੋਗਰਾਮ ਨੂੰ ਪ੍ਰਚਾਰਨਗੀਆਂ ਵੀ ਮੁਲਕ ਦੇ ਵਿੱਚ ਅਸੀਂ ਕਿਹੜੇ ਕਿਹੜੇ ਨੀਤੀਆਂ 'ਚ ਕੀ ਬਦਲਾਅ ਕਰਾਂਗੇ, ਤੇ ਉਹਦੇ ਆਧਾਰ ਤੇ ਇਹ ਮੋਦੀ ਦੇ ਖਿਲਾਫ ਬੋਲਣਗੀਆਂ। ਆਪਸ ਦੇ ਵਿੱਚ ਇਹਨਾਂ ਦਾ ਸੀਜ਼ ਫਾਇਰ ਹੋ ਜੂ, ਗੋਲਾਬੰਦੀ ਹੋ ਜੂ। ਜਦੋਂ ਗੱਠਜੋੜ ਹੋ ਗਿਆ ਤੇ ਚੋਣਾਂ ਦਾ ਕੰਮ ਸ਼ੁਰੂ ਹੋ ਗਿਆ। ਗੱਠਜੋੜਾਂ ਬਾਰੇ ਹਾਈ ਕਮਾਂਡ ਤੇ ਸੂਬਿਆਂ ਬਾਰੇ ਇੱਕ ਪਿਛਲੇ ਲੰਮੇ ਸਮੇਂ 'ਚ ਲੋਕਾਂ ਦੇ ਮਨ 'ਚ ਗਲਤ ਪ੍ਰਚਾਰ ਹੋਇਆ ਹੋਇਆ ਵੀ ਜਾਂ ਗੱਠਜੋੜ ਹੋ ਗਿਆ ਜਿਵੇਂ ਫਿਰ ਪਾਰਟੀਆਂ ਇੱਕ ਮਿੱਕ ਹੋ ਜਾਣਗੀਆਂ। ਸਾਡੇ ਕੋਲੇ ਤਾਂ ਇਤਿਹਾਸ ਆ ਜੀ, ਇੰਦਰਾ ਗਾਂਧੀ ਜਦੋਂ ਕਹਿੰਦੇ ਨੇ Indira is India, India is Indira, ਜਦੋਂ ਸਭ ਨੂੰ ਲੱਗਿਆ ਸੀ ਵੀ ਇਹ ਤਾਂ ਸਾਨੂੰ ਸਾਰਿਆਂ ਨੂੰ ਮਾਰ ਦੂ, ਸਾਰੇ ਇਕੱਠੇ ਹੋ ਗਏ ਸੀ ਉਹਦੇ ਖਿਲਾਫ। ਕਾਂਗਰਸ ਦੇ ਤੰਬੂ ਖੇੜਤੇ ਸੀ, ਪਰ ਉਹ ਪਾਰਟੀਆਂ ਇੱਕ ਦੂਜੇ 'ਚ ਮਰਜ ਥੋੜ੍ਹਾ ਹੋਈਆਂ ਸੀ ਜਾਂ ਇੱਕ ਦੂਜੇ 'ਚ ਮਿਲ ਗਈਆਂ ਸੀ। ਹੁਣ ਇੱਕ ਐਵੇਂ ਨੁਕਤਾ, ਇੱਥੇ ਉਹੀ ਸੱਤਾਧਾਰੀ ਧਿਰ, ਉਹੀ ਵਿਰੋਧੀ ਧਿਰ। ਇੱਥੇ ਸੱਤਾਧਾਰੀ ਧਿਰ ਤੇ ਵਿਰੋਧੀ ਧਿਰ ਦਾ ਮੁਕਾਬਲਾ ਨਹੀਂ ਹੈ, ਇਹ ਹੈਗਾ ਮੋਦੀ ਵਰਸਸ ਉਹਨਾਂ ਦਾ ਵਿਰੋਧੀ ਨੇ ਸਾਰੇ, ਉਹਨਾਂ ਦਾ ਮੁਕਾਬਲਾ,
ਮੋਦੀ ਵਰਸਸ ਵਿਰੋਧੀ।
ਹਾਂ, ਇਸ ਕਰਕੇ ਸਿੱਧੂ ਨੂੰ ਜਰ ਰਹੀ ਹੈ ਜਿਹੜੀ ਹਾਈ ਕਮਾਂਡ, ਜਾਂ ਅੱਜ ਵੀ ਮੈਂ ਇੱਕ ਅਖਬਾਰ 'ਚ ਪੜ੍ਹਿਆ, ਉਹਨਾਂ ਨੇ ਕਿਹਾ ਰੈਲੀਆਂ 'ਚ ਕੁਝ ਵੀ ਗਲਤ ਨਹੀਂ।
ਕਿਉਂਕਿ ਇੱਕ ਤਾਂ ਕਾਂਗਰਸ ਦੇ ਹੱਕ 'ਚ ਬੋਲ ਰਿਹਾ, ਕਾਂਗਰਸ ਦੇ ਖਿਲਾਫ ਨਹੀਂ ਕੋਈ ਬੋਲ ਰਿਹਾ। ਦੂਜਾ ਉਹ aam aadmi party ਨਾਲ ਸਪਸ਼ਟ ਨਖੇਰੇ ਦੀ ਲਕੀਰ ਕੱਢ ਰਿਹਾ, ਉਹ ਆਪਣੀ ਮੁੱਦਿਆਂ ਦੀ ਸਿਆਸਤ ਵਾਰ ਰਿਹਾ ਤੇ ਉਹਨਾਂ ਨੂੰ ਘੇਰ ਰਿਹਾ। ਹੁਣ ਜਿਹੜੇ ਇਹ ਕਾਂਗਰਸੀ ਨੇ, ਇਹਨਾਂ ਦੀ ਸਮੱਸਿਆ ਇਹ ਆਉਂਦੀ ਆ ਕਿਉਂਕਿ ਇਹਨਾਂ ਨੇ ਹੁਣ ਤੱਕ ਖੇਡ ਖੇਡੀ ਆ ਉੱਤਰ ਕਾਟੋ ਮੈਂ ਚੜ੍ਹਾਂ। ਜਿਹਨੂੰ ਨਵਜੋਤ ਸਿੰਘ ਸਿੱਧੂ ਕਹਿੰਦਾ ਨਾ 75-25 ਦੀ ਖੇਡ, 80-20 ਦੀ ਖੇਡ, ਇਹਦੀ ਵਿਆਖਿਆ ਵੀ ਅਸਲ 'ਚ ਗਲਤ ਹੋ ਰਹੀ ਆ। ਹੁਣ ਇਹ ਥੋੜ੍ਹਾ ਵੀ bhagwant mann ਸਰਕਾਰ ਨੇ 7500 ਕਰੋੜ ਰੁਪਈਆ ਕਮਾ ਲਿਆ ਤੇ ਉਹਨੇ ਕਿਹਾ ਵੀ ਆ 25 ਕਰੋੜ ਚੱਕੋ ਭਾਈ ਤੁਸੀਂ। ਐ ਖੇਡ 75-25 ਦਾ ਮਤਲਬ ਇਹ ਆ, ਜਦੋਂ ਕਾਂਗਰਸ ਸਰਕਾਰ ਸੀ ਉਹਨੇ ਆਪਣੀਆਂ ਨੀਤੀਆਂ ਲਾਗੂ ਕੀਤੀਆਂ, ਉਹਦੇ ਨਾਲ ਜਿੰਨਾ ਪਾਰਟੀ ਨੇ ਭ੍ਰਿਸ਼ਟਾਚਾਰ ਕੀਤਾ, ਕਾਨੂੰਨੀ ਤੌਰ ਤੇ ਕਮਾਏ, ਉਹ ਆਪਦੇ ਕੋਲੇ ਰੱਖਦੀ ਸੀ। ਪਰ ਜਿਹੜੀ ਪਹਿਲੀ ਸਰਕਾਰਾਂ ਵਾਲਿਆਂ ਨੇ ਧੰਦੇ ਚਲਾਏ ਹੋਏ ਸੀ ਉਹਨਾਂ ਨੂੰ ਛੇੜਦੇ ਨਹੀਂ ਸੀ। ਸ਼ਰਾਬ ਦੇ ਠੇਕਿਆਂ 'ਚ ਵੱਡਾ ਹਿੱਸਾ ਹਾਕਮ ਪਾਰਟੀ ਦਾ ਹੋ ਜਾਂਦਾ, ਛੋਟਾ ਹਿੱਸਾ ਦੂਜਿਆਂ ਦਾ ਹੋ ਜਾਂਦਾ। ਖੰਡਾਂ ਦੇ ਮਾਮਲੇ ਮੇਨ ਹਿੱਸਾ ਉਹਨਾਂ ਦਾ ਹੋ ਜਾਂਦਾ, ਛੋਟਾ ਹਿੱਸਾ ਦੂਜਿਆਂ ਦੇ ਜਿਹੜੇ ਧੰਦੇ ਚੱਲਦੇ ਹੁੰਦੇ ਨੇ ਉਹਨੂੰ ਨਾ ਛੇੜਨ ਵਾਲੀ ਗੱਲ ਹੁੰਦੀ ਹੈ। ਹੁਣ ਇਹ ਕਹਿੰਦੇ ਨੇ ਵੀ ਮੌਜੂਦਾ ਸਰਕਾਰ ਦੀਆਂ ਨੀਤੀਆਂ ਖਿਲਾਫ ਨਾ ਬੋਲ, ਇਹ ਕੋਈ ਸ਼ਰਤ ਥੋੜ੍ਹਾ ਆ। ਉਹਦੀ ਇੱਕ ਅੱਡ ਸਮਝ ਆ, ਉਹ ਕਹਿੰਦਾ ਹੁਣ ਤੱਕ ਸਾਰਿਆਂ ਨੇ ਪੰਜਾਬ ਲੁੱਟਿਆ, ਇਹ ਕਹਿੰਦੇ ਤੂੰ ਇਹ ਕਾਂਗਰਸ ਤੋਂ ਬਿਨਾਂ ਬਾਕੀ ਸਾਰਿਆਂ ਨੇ ਲੁੱਟਿਆ, ਜਾਂ ਸਾਡੇ ਸਾਂਝੇ ਪਲੇਟਫਾਰਮ ਤੇ ਆ, ਸਾਂਝੇ ਪਲੇਟਫਾਰਮ ਤੇ ਉਹਨਾਂ ਮਤਲਬ ਸਾਡੇ ਵਾਂਗੂ ਬੋਲ, ਇਹ ਨਹੀਂ ਭੁਗਦਾ ਜੀ ਉਹਨੂੰ। ਸੋ ਸਿਧਾਂਤਕ ਸਮਝ ਬਾਰੇ ਇਹ ਵਿਚਾਰਧਾਰਕ ਸਿਆਸੀ ਰੌਲਾ ਸਿੱਧੂ ਨੇ ਵੀ ਸਪਸ਼ਟ ਕੀਤਾ ਕੱਲ ਬਹੁਤ ਵੀ ਕਿਸੇ ਨਾਲ ਮੇਰਾ ਕੋਈ ਨਿੱਜੀ ਰੌਲਾ ਨਹੀਂ, ਇਹ ਵਿਚਾਰਾਂ ਤੇ ਸਿਆਸਤ ਦਾ ਰੌਲਾ। ਪੰਜਾਬ ਕਾਂਗਰਸ ਨੂੰ ਏਜੰਡੇ ਤੇ ਬਦਲ ਤੇ ਜਾਂ ਬਦਲਾਉਣਾ, ਬਦਲਣ ਦੀ ਇਹ ਲੜਾਈ ਆ, ਜਦੋਂ ਦਾ ਚੱਲ ਰਹੀ ਹੈ ਵਿਚਾਰਾਂ ਦਾ ਵਖਰੇਵਾਂ ਇਹ। ਇਹਦੇ ਵਿੱਚੋਂ ਕਈ ਅਹੁਦਿਆਂ ਦੀ ਲੜਾਈ ਇਹ ਠੀਕ ਆ, ਜਿਹਦੇ ਵਿਚਾਰ ਜਿੱਤ ਜਾਂਦੇ ਨੇ ਕੁਦਰਤੀ ਤੌਰ ਤੇ ਉਹਦੀ ਵੱਡੀ ਸੇਵਾ ਬਣ ਜਾਂਦੀ ਹੈ। ਚਲੋ ਕਹਿਣ ਨੂੰ ਤਾਂ ਚਾਹੇ ਉਹ ਕਹਿੰਦਾ ਵੀ ਮੇਰੇ ਏਜੰਡੇ ਨੂੰ ਕੋਈ ਹੋਰ ਮੇਰੇ ਤੋਂ ਵਧੀਆ ਲਾਗੂ ਕਰ ਸਕਦਾ, ਉਹ ਮੂਹਰੇ ਲੱਗ ਜੇ ਮੈਂ ਪਿੱਛੇ ਲੱਗ ਜਾਂਦਾ, ਹੋਰ ਕਿਹੜਾ ਵਧੀਆ ਕਰ ਸਕਦਾ ਹੁੰਦੇ ਤਾਂ ਚਲੋ ਮਾੜਾ ਜਿਹਾ ਕਹਿਣ ਦੀਆਂ ਗੱਲਾਂ ਹੁੰਦੀਆਂ ਨੇ। ਜਿਹਦੀ ਲਾਈਨ ਜਿੱਤਦੀ ਆ ਉਹਦੀ ਉਹ ਲੀਡਰਸ਼ਿਪ ਜਿੱਤਦੀ ਆ। ਤੇ ਹੁਣ ਇੱਧਰ ਅਕਾਲੀਆਂ 'ਚ ਵੀ ਇਹੀ ਕਮਲਪਣਾ, ਲਾਈਨ ਉਹੀ ਰੱਖੋ ਜੀ ਜਿਹਨੇ 35 ਸਾਲ ਦੇ ਵਿੱਚ ਪੰਜਾਬ ਦਾ ਜਲੂਸ ਕੱਢਿਆ, ਜਿਹਨੇ ਸਾਰੀ ਲੀਡਰਸ਼ਿਪ ਬਦਲਤੀ। ਸੁਖਬੀਰ ਨੂੰ ਹਟਾ ਦੋ, ਲਾਈਨ ਉਹੀ ਰੱਖੋ। ਲਾਈਨ ਤੇ ਲੀਡਰਸ਼ਿਪ ਦਾ ਰਿਸ਼ਤਾ ਹੁੰਦਾ। ਫਿਰ ਜਦੋਂ ਜਿਹਦੀ ਲਾਈਨ ਹੋਵੇ ਫਿਰ ਜਥੇਬੰਦਕ ਲਾਈਨ ਵੀ ਉਹੀ ਜਿਹੀ ਘੜੀ ਜਾਂਦੀ ਹੈ, ਜਵਾਬਦੇਹੀ ਵੀ ਉਹੀ ਜਿਹੀ ਹੁੰਦੀ ਹੈ। ਸੋ ਵਿਚਾਰਾਂ ਦੇ ਵਖਰੇਵੇਂ ਨੇ, ਇਹ ਬੰਦਿਆਂ ਦੀ ਆਪਸ ਦੇ ਵਿੱਚ ਉਸ ਤਰ੍ਹਾਂ ਲੜਾਈ ਨਹੀਂ ਹੈ। ਪਰ ਸਾਡੇ ਦੁਖਾਂਤ ਇਹ ਹੋ ਗਿਆ ਨਾ ਜੀ, ਜਿਹੜੀ ਲੀਡਰਸ਼ਿਪ ਭਾਰੂ ਹੁੰਦੀ ਆ ਉਹਨੂੰ ਜਦੋਂ ਕੋਈ ਸਵਾਲ ਉਠਾਉਂਦਾ, ਜਦੋਂ ਵੀ ਕੋਈ ਸਵਾਲ ਉਠਾਉਂਦਾ ਉਹ ਕਹਿੰਦਾ ਜੀ ਇਹ ਤਾਂ ਲੀਡਰੀ ਦਾ ਭੁੱਖਾ ਜੀ, ਇਹ ਤਾਂ ਮੁੱਖ ਮੰਤਰੀ ਬਣਨਾ ਚਾਹੁੰਦਾ।
ਜੀ।
ਮਤਲਬ ਵਿਚਾਰਾਂ ਦੇ ਵਖਰੇਵੇਂ ਨੂੰ ਸੰਵਾਦ ਰਾਹੀਂ ਹੱਲ ਕਰਨ ਦੀ ਥਾਂ ਦੋਸ਼ ਲੱਗਣ ਲੱਗ ਜਾਂਦੇ ਨੇ। ਇਹ kejriwal ਵੀ ਇਹੀ ਕਹਿੰਦਾ ਹੁੰਦਾ, ਉਹ ਵੀ ਕੱਢਦਾ, ਅਕਾਲੀ ਵੀ ਇਹੀ ਕਹਿ ਦਿੰਦੇ ਨੇ, ਉਹ ਵੀ ਕੱਢ ਦਿੰਦੇ ਨੇ, bhagwant mann ਵੀ ਇਹੀ ਕਹਿੰਦਾ। ਸੋ ਇਸ ਕਰਕੇ ਵਿਚਾਰਾਂ ਦੇ ਵਖਰੇਵੇਂ ਨੂੰ ਵਿਚਾਰਾਂ ਦੇ
ਜੀ ਜੀ ਮਾਲੀ ਸਾਹਿਬ, ਇਹ ਵੀ ਹੈ ਨਾ ਕਿ ਜੇ ਸਿੱਧੂ ਸਾਹਿਬ ਆਪਣੇ ਏਜੰਡੇ ਦੀ ਗੱਲ ਕਰਦੇ ਨੇ ਤਾਂ ਲੱਗਦਾ ਨਹੀਂ, ਸ਼ਾਇਦ ਸਿੱਧੂ ਸਾਹਿਬ ਨੂੰ ਵੀ ਲੱਗਦਾ ਹੋਵੇ ਕਿ ਪਾਰਟੀ ਦੇ ਵਿੱਚ, ਕਾਂਗਰਸ ਦੇ ਵਿੱਚ ਉਹਨਾਂ ਤੋਂ ਇਲਾਵਾ ਕੋਈ ਉਹਨਾਂ ਦੇ ਏਜੰਡੇ ਨੂੰ ਲਾਗੂ ਕਰ ਸਕੇ।
ਜੀ
ਉਹਨੂੰ ਪ੍ਰਵਾਨ ਕਰਨਾ ਤਾਂ ਬਹੁਤ ਦੂਰ ਦੀ ਗੱਲ ਹੈ ਕਿ ਉਹਨੂੰ ਫਿਰ ਅੱਗੇ ਕਿਵੇਂ ਉਹਦਾ ਰੋਡ ਮੈਪ ਕਿਵੇਂ ਅੱਗੇ ਲੈ ਕੇ ਜਾਇਆ ਜਾਏਗਾ। ਪਰ ਇੱਕ ਬੜਾ ਵੱਡਾ ਸਵਾਲ ਹੋਰ ਉੱਭਰਦਾ ਹੈ ਕਿ ਜੇ ਇਹੀ ਗੱਲ ਆ ਤਾਂ navjot sidhu ਆਪਣਾ ਏਜੰਡਾ ਜਿਹੜਾ ਉਹ ਪੰਜਾਬੀਆਂ ਨੂੰ ਜਾਂ ਪੰਜਾਬ ਦੇ ਵਿੱਚ ਲੈ ਲੈ ਕੇ ਆਪਣੇ ਜਿਹੜੇ ਪਾਰਟੀ ਦੇ ਵਰਕਰ ਨੇ ਜਾਂ ਉਹਨਾਂ 'ਚ ਲੈ ਕੇ ਜਾ ਰਹੇ ਨੇ, ਲੋਕਾਂ 'ਚ ਲੈ ਕੇ ਜਾ ਰਹੇ ਨੇ, ਇਹੀ ਏਜੰਡੇ ਦੀ ਇਨ ਬਿਨ ਕਾਪੀ sonia gandhi ਹੋਰਾਂ ਕੋਲ, rahul gandhi ਕੋਲ, priyanka gandhi ਜਾਂ ਖੜਗੇ ਸਾਹਿਬ ਦੇ ਕੋਲ ਕਿਉਂ ਨਹੀਂ ਉਹ ਲੈ ਕੇ ਜਾਂਦੇ, ਜਾਂ ਫਿਰ ਉਹ ਇਹਨਾਂ ਦੇ ਏਜੰਡੇ ਨੂੰ ਹਰੀ ਝੰਡੀ ਕਿਉਂ ਨਹੀਂ ਵਿਖਾਉਂਦੇ? ਕਹਿੰਦੇ ਜੇ ਝੰਡੀ ਵਿਖਾਈ ਹੁੰਦੀ ਤੇ ਚਰਨਜੀਤ ਚੰਨੀ ਦੀ ਥਾਂ ਤੇ navjot sidhu ਮੁੱਖ ਮੰਤਰੀ ਹੁੰਦੇ। ਕੀ ਮਤਲਬ ਇਹ ਸਮਝਿਆ ਜਾਵੇ ਕਿ ਹਾਈ ਕਮਾਂਡ ਜਿਹੜੀ navjot sidhu ਦੇ ਏਜੰਡੇ ਨੂੰ ਸਮਝਣਾ ਹੀ ਨਹੀਂ ਚਾਹੁੰਦੀ, ਤਾਂ ਫਿਰ ਪੰਜਾਬ ਦੇ ਲੋਕ ਕਿਵੇਂ ਸਮਝਣਗੇ ਜਦੋਂ ਇਹਨਾਂ ਦੀ ਪਾਰਟੀ ਨਹੀਂ ਸਮਝਣਾ ਚਾਹੁੰਦੀ?
ਨਹੀਂ ਸੁਖਵਿੰਦਰ ਜੀ, ਇਸ ਤਰ੍ਹਾਂ ਦੀ ਗੱਲ ਹੈ ਨਹੀਂ।
ਹੂੰ
ਜਦੋਂ ਵਿਚਾਰਾਂ ਦੇ ਵਖਰੇਵੇਂ ਦਾ ਘੋਲ ਚੱਲਦਾ ਨਾ ਜੀ, ਉਹ ਪਾਰਟੀ ਦੇ ਅੰਦਰ ਵੀ ਚੱਲਦਾ, ਜਿਹੜਾ ਲੜ ਰਿਹਾ ਉਹਦੇ ਅੰਦਰ ਵੀ ਚੱਲਦਾ, ਤੇ ਉਹ ਲੋਕਾਂ ਕੋਲੇ ਵੀ ਜਾਂਦਾ ਸਾਰਾ।
ਹੂੰ ਹੂੰ
ਤੁਸੀਂ ਦੇਖੋ ਜਿਹੜੀ ਵਿਧਾਨ ਸਭਾ ਦੀ ਚੋਣ ਤੋਂ ਪਹਿਲਾਂ ਜਲੰਧਰ ਰੈਲੀ ਹੋਈ ਆ, ਰਾਹੁਲ ਦੀ ਸਾਰੀ ਸਪੀਚ ਸੁਣ ਲਓ, ਸਾਰੇ ਕਹਿਣ ਲੱਗ ਗਏ ਸੀ ਵੀ ਸਿੱਧੂ ਦੇ ਏਜੰਡੇ ਨੂੰ ਪ੍ਰਵਾਨਗੀ ਮਿਲ ਗਈ ਤੇ ਇਹਦਾ ਮਤਲਬ ਸਿੱਧੂ ਮੁੱਖ ਮੰਤਰੀ ਦਾ ਉਮੀਦਵਾਰ ਹੋਊ।
ਹੂੰ
ਪਰ ਜਿਹੜੀ ਮੌਜੂਦਾ ਕਾਂਗਰਸ ਉਹ ਬਦਲਣ ਨੂੰ ਤਿਆਰ ਨਹੀਂ ਸੀ। ਫਿਰ ਉਹ ਜਦੋਂ ਰਾਏ ਸੀ ਉਲਟ ਹੋ ਗਈ।
ਹੂੰ
ਪੰਜਾਬ ਦੀ ਧਰਤੀ ਦੇ ਪੁੱਤਰ ਉਹੀ ਬਣਨਗੇ ਜਿਹੜੇ ਪੰਜਾਬ ਦੀ ਧਰਤੀ ਦੀ ਨਬਜ਼ ਲੋੜਾਂ ਨੂੰ ਪਛਾਣਨਗੇ। ਇਹ ਜਿਹੜੇ ਕਾਂਗਰਸੀ ਨੇ ਪੈਰਾਸਾਈਟ ਨੇ, ਇਹਨਾਂ ਨੇ ਹੁਣ ਤੱਕ ਪੰਜਾਬ ਦੀ ਧਰਤੀ ਨੂੰ ਜਿੰਨਾ ਲੁੱਟਣਾ ਸੀ, ਕਰਨਾ ਸੀ, ਜਿੰਨਾ ਇਹਨਾਂ ਨੇ ਪਰਿਵਾਰ ਪ੍ਰਸਤ, ਨਿੱਜ ਪ੍ਰਸਤ ਉਹਨਾਂ ਹੋ ਗਏ। ਹੁਣ ਪੰਜਾਬ ਬਦਲਾਅ ਚਾਹੁੰਦਾ, ਸਿੱਧੂ ਦਾ ਸਵਾਲ ਉਹਨਾਂ ਦੇ ਸਾਹਮਣੇ ਰੱਖਦਾ, ਮੈਂ ਇਹਨਾਂ ਦੇ ਸਾਹਮਣੇ ਸਵਾਲ ਰੱਖਦਾ ਵੀ ਦੱਸੋ ਤੁਹਾਡਾ ਮਾਨ ਦੀ ਸਰਕਾਰ ਦੀ ਕਿਹੜੀ ਨੀਤੀ ਨਾਲੋਂ ਕੀ ਮਤਭੇਦ ਆ?
ਹੂੰ ਬਿਲਕੁਲ।
ਇਹੀ ਮਤਭੇਦ ਆ ਵੀ ਤੈਨੂੰ ਲੁੱਟਣ ਦਾ ਹਿਸਾਬ ਨਹੀਂ, ਸਾਡੇ ਵੇਲੇ ਰੌਲਾ ਨਹੀਂ ਪੈਂਦਾ ਸੀ, ਤੂੰ ਐਂ ਕਰਦਾ, ਤੂੰ ਐਂ ਕਰਦਾ। ਮਤਲਬ ਕਿਸੇ ਖੇਤਰ ਬਾਰੇ ਦੱਸੋ ਨਾ ਵੀ ਸਾਡਾ ਨੀਤੀ ਦਾ ਮਤਭੇਦ ਆ, ਸਾਡਾ ਵਿਰੋਧ ਆ bhagwant mann ਸਰਕਾਰ ਨਾਲ। ਇਹ ਇਸ ਕਰਕੇ ਜਿਹੜਾ ਨਵਜੋਤ ਸਿੰਘ ਸਿੱਧੂ ਕਹਿੰਦਾ ਵੀ ਪੰਜਾਬ ਦੀ ਕਾਂਗਰਸ ਬਦਲੇ, ਪੰਜਾਬ 'ਚ ਕਰੇ, ਪਰਿਵਾਰਾਂ ਦਾ ਖਹਿੜਾ ਛੱਡੇ, ਬੰਦ ਕਰੇ, ਧੰਦਾ ਬੰਦ ਕਰੇ, ਇਹ ਜਿਹੜਾ ਉੱਤਰ ਕਾਟੋ ਮੈਂ ਚੜਾ ਉਹ ਵੀ 75 25 80 ਵੀ ਆ। ਜਿਹੜਾ ਉੱਤੇ ਹੁੰਦਾ ਉਹਨੂੰ ਉਹ 80% ਲੁੱਟੀ ਜਾਂਦਾ, ਜਿਹੜਾ ਹੇਠਾਂ ਹੁੰਦਾ ਉਹਨੇ ਲੁੱਟ ਦੀਆਂ ਦੁਕਾਨਾਂ ਸ਼ੁਰੂ ਕੀਤੀਆਂ ਹੁੰਦੀਆਂ, ਉਹ ਕਹਿੰਦਾ ਛੇੜੋ ਨਾ ਮੈਨੂੰ 25% ਬਹੁਤ।
ਹੂੰ ਹੂੰ
ਇਹਨੂੰ ਉਹ ਬਦਲਣਾ ਚਾਹੁੰਦਾ। ਐ ਥੋੜ੍ਹਾ ਵੀ ਉਹ 100 ਰੁਪਇਆ bhagwant mann ਨੇ ਲੁੱਟਿਆ, ਉਹਨੇ ਕਿਹਾ ਵੜਿੰਗ ਨੂੰ ਆ 25 ਤੇਰੇ ਰਹੇ। ਧੰਦਿਆਂ ਦੀ, ਨੀਤੀਆਂ ਦੀ ਸਾਂਝ ਆ, ਉਹ ਤੋਂ ਜੋ ਫਾਇਦੇ ਲੈ ਰਹੇ ਨੇ ਉਹਦੇ ਵਿੱਚ ਉੱਤਰ ਘਟੋ ਮੈਂ ਚੜਾ ਵਿਚਾਲਿਆ ਬਟੇਰਾ ਆ ਗਿਆ ਇੱਕ, ਹੁਣੇ ਬੰਦ ਹੋ ਗਏ ਵੀ ਸਾਲਾ ਕੀ ਕਰੀਏ, ਸਾਡੀ ਪੁਰਾਣੀ ਖੇਡ ਤਾਂ ਬੰਦ ਹੋ ਗਈ।
ਬਿਲਕੁਲ। ਮਾਲੀ ਸਾਹਿਬ, ਮੇਰਾ ਆਖਰੀ ਸਵਾਲ, ਜਾਂਦੇ ਜਾਂਦੇ ਇੱਕ ਰਿਐਕਸ਼ਨ ਹੋਰ ਦਿਓ ਕਿ ਜਿਸ ਤਰੀਕੇ ਨਾਲ navjot sidhu ਹਰ ਗੱਲ ਦੇ ਉੱਤੇ ਉਹਨਾਂ ਨੂੰ ਜਦੋਂ ਕੋਈ ਸਵਾਲ ਹੁੰਦਾ, ਉਹ ਕਹਿੰਦੇ ਨੇ ਕਿ ਹਾਈ ਕਮਾਂਡ ਜੋ ਫੈਸਲਾ ਕਹੇਗੀ ਉਹ ਸਰਵਪ੍ਰਿਯ, ਉਹੀ ਸਰਵਉੱਚ ਆ, ਉਹਦੇ ਤੇ ਅਸੀਂ ਫੁੱਲ ਚੜਾਵਾਂਗੇ। ਹਾਈ ਕਮਾਂਡ ਕੱਲ੍ਹ ਨੂੰ ਜੇ ਹਾਈ ਕਮਾਂਡ ਦੇ ਕੋਲ ਕੀ ਇਹ ਕਦੇ ਮੰਗ ਰੱਖਣਗੇ ਕਿ ਤੁਸੀਂ ਜਦੋਂ ਕੇਂਦਰੀ ਲੈਵਲ ਤੇ ਸਿਆਸਤ ਕਰ ਰਹੇ ਹੋ, ਤੁਸੀਂ ਸੂਬਿਆਂ ਦੇ ਅਧਿਕਾਰ ਦੀ ਜਦੋਂ ਗੱਲ ਕਰਦੇ ਹੋ, ਤੁਸੀਂ ਦਾਅਵਾ ਤਾਂ ਕਰਦੇ ਹੋ, ਪਰ ਕੀ ਉਹ ਆਪਣੇ ਮੈਨੀਫੈਸਟੋ ਦੇ ਵਿੱਚ ਜਾਂ ਆਪਣੀਆਂ ਗਰੰਟੀਆਂ ਦੇ ਵਿੱਚ ਪਾਓਗੇ ਕਿ ਜੇ ਅਸੀਂ ਕੇਂਦਰੀ ਸਿਆਸਤ ਦੇ ਉੱਤੇ ਕਾਬਜ਼ ਹੁੰਦੇ ਹਾਂ ਤਾਂ ਜਿੰਨੇ ਸੂਬਿਆਂ ਦੇ ਅਧਿਕਾਰ ਖੋਹੇ ਨੇ, ਜਿੰਨੇ ਪੰਜਾਬ ਦੇ ਅਧਿਕਾਰ ਕਿਸੇ ਵੇਲੇ ਪੰਜਾਬ ਤੋਂ ਕੇਂਦਰ ਨੇ ਖੋਹੇ ਨੇ, ਉਹ ਸਾਰੇ ਪੰਜਾਬ ਨੂੰ ਵਾਪਸ ਕੀਤੇ ਜਾਣਗੇ, ਜਾਂ ਇਹ ਸਿਆਸਤ ਉਸੇ ਢੰਗ ਨਾਲ ਚੱਲੇਗੀ ਜਿੰਨਾ ਕੁ ਮੋਦੀ ਸਾਹਿਬ ਨੇ ਵੱਢ ਲਿਆ ਵੱਢ ਲਿਆ, ਗਾਂਹ ਇਹ ਵੱਢਦੇ ਰਹਿਣਗੇ?
ਹੁਣ ਤੱਕ ਦਾ ਇਤਿਹਾਸ ਇਹ ਰਿਹਾ ਵੀ ਪਾਰਟੀਆਂ ਕੇਂਦਰ ਦੀਆਂ ਬਦਲਦੀਆਂ ਰਹੀਆਂ ਨੇ, ਪਰ ਰਾਜਾਂ ਤੋਂ ਜਿੰਨੇ ਅਧਿਕਾਰ ਖੋਹੇ ਨੇ ਕਿਸੇ ਨੇ ਕੋਈ ਵਾਪਸ ਨਹੀਂ ਕੀਤਾ। ਐਮਰਜੈਂਸੀ ਤੋਂ ਬਾਅਦ ਮਾੜਾ ਮੋਟਾ ਜਿਹਾ ਹੋਇਆ ਸੀ। ਇਹ ਮੈਂ ਤਾਂ ਇਹਨਾਂ ਨੂੰ ਕਹਿੰਦਾ ਵੀ ਜੇ ਤੁਸੀਂ ਇਹ ਕਹਿੰਦੇ ਹੋ ਵੀ ਵਿਰੋਧੀ ਧਿਰ ਕੱਢ ਕੇ ਸੰਸਦ ਤੋਂ ਤਿੰਨ ਬਿੱਲ ਪਾਸ ਕਰੇ, ਤੁਸੀਂ ਇਹ ਐਲਾਨ ਕਰੋ ਵੀ ਜੇ ਅਸੀਂ ਸੱਤਾ ਚ ਆਏ ਤਿੰਨੇ ਆਹ ਬਿੱਲ ਰੱਦ ਕਰਾਂਗੇ, ਸੰਸਦ ਤੇ ਲੋਕਾਂ 'ਚ ਬਹਿਸ ਕਰਾ ਕੇ ਪਾਸ ਕਰਾਂਗੇ। ਇਸੇ ਕਰਕੇ ਕਾਮਨ ਮਿਨੀਮਮ ਪ੍ਰੋਗਰਾਮ ਜਦੋਂ ਦੇਣਗੇ ਨਾ ਜੀ, ਫੇਰ ਗੱਲ ਨਿਕਲੂ। ਹਾਈ ਕਮਾਂਡ ਨੇ ਮੁਲਕ ਖਾਤਰ ਕੀ ਦੇਖਣਾ, ਉਹ ਸਾਰੀਆਂ ਮੀਟਿੰਗਾਂ ਸੱਦਦੀ ਆ, ਰਾਜਾਂ ਦੀ ਸੱਦਦੀ ਆ। ਹਾਈ ਕਮਾਂਡ ਵਾਲੇ ਬੰਦੇ ਥੋੜ੍ਹਾ ਆ ਵੀ ਉਹ ਦਿੱਲੀ ਵਾਲੇ ਹੁੰਦੇ ਨੇ, ਰਾਜਾਂ ਵਾਲੇ ਨੇ, ਕੇਂਦਰੀ ਕਮੇਟੀਆਂ ਚ ਨੇ, ਉੱਥੇ ਬਹਿਸ ਹੁੰਦੀ ਆ, ਏਜੰਡਾ ਤੈਅ ਹੁੰਦਾ। ਪਰ ਇਹ ਪ੍ਰਚਲਨ ਹਾਈ ਕਮਾਂਡ ਕਲਚਰ ਵਾਲਾ ਬਦਲਣਾ ਪੈਣਾ, ਇਹਨੂੰ ਫੈਡਰਲ ਢਾਂਚੇ ਦੀ ਪਹੁੰਚ ਅਨੁਸਾਰ ਜਥੇਬੰਦਕ ਢਾਂਚਾ ਤੇ ਉਹਨਾਂ ਨੂੰ ਵਜਨ ਦੇਣ ਵਾਲੇ ਪਾਸੇ ਤੁਰਨਾ ਪੈਣਾ ਦੋਵੇਂ ਪਾਸਿਆਂ ਤੋਂ। ਤੇ ਰਾਜ ਇਹ ਸਿੱਧੂ ਨੇ ਤਾਂ ਸਪਸ਼ਟ ਕਿਹਾ, ਐਂ ਕਿਹਾ ਵੀ ਆਓ ਸਾਰੀਆਂ ਪਾਰਟੀਆਂ ਨੂੰ ਆਪਾਂ ਖੋਹੇ ਹੋਏ ਹੱਕ ਵਾਪਸ ਲੈਣ ਲਈ ਲੜੀਏ ਤੇ ਜਿਹੜੇ ਖੋਹ ਰਿਹਾ ਉਹਦੇ ਖਿਲਾਫ ਲੜੀਏ। ਇਹੀ ਸੀ ਗੱਲ।
ਸ਼ੁਕਰੀਆ ਮਾਲੀ ਸਾਹਿਬ, ਧੰਨਵਾਦ ਤੁਹਾਡਾ।